ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ, ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ ਖਾਸ ਹੋਰ ਬਣਾਇਆ ਜਾਊਗਾ। ਬਰਥਡੇ ਦੇ ਨਾਲ ਨਾਲ ਈਪੀ ਦਾ ਵੀ ਜਸ਼ਨ ਮਨਾਇਆ ਜਾਊਗਾ। ਦੇਖਣ ਵਾਲੇ ਹੋਣਗੇ ਚਿਹਰੇ, ਕਈਆਂ ਦਾ ਰੰਗ ਚੋ ਜਾਣਾ। ਉਧਰ ਝੋਟੇ ਦਾ ਹੋਊਗਾ ਜਨਮ ਦਿਨ ਤੇ ਇੱਥੇ ਲੀਰਾਂ ਦਾ ਮਰਨ ਦਿਨ ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ, ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ ਖਾਸ ਹੋਰ ਬਣਾਇਆ ਜਾਊਗਾ। ਬਰਥਡੇ ਦੇ ਨਾਲ ਨਾਲ ਈਪੀ ਦਾ ਵੀ ਜਸ਼ਨ ਮਨਾਇਆ ਜਾਊਗਾ। ਦੇਖਣ ਵਾਲੇ ਹੋਣਗੇ ਚਿਹਰੇ, ਕਈਆਂ ਦਾ ਰੰਗ ਚੋ ਜਾਣਾ। ਉਧਰ ਝੋਟੇ ਦਾ ਹੋਊਗਾ ਜਨਮ ਦਿਨ ਤੇ ਇੱਥੇ ਲੀਰਾਂ ਦਾ ਮਰਨ ਦਿਨ ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ, ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ ਖਾਸ ਹੋਰ ਬਣਾਇਆ ਜਾਊਗਾ। ਬਰਥਡੇ ਦੇ ਨਾਲ ਨਾਲ ਈਪੀ ਦਾ ਵੀ ਜਸ਼ਨ ਮਨਾਇਆ ਜਾਊਗਾ। ਦੇਖਣ ਵਾਲੇ ਹੋਣਗੇ ਚਿਹਰੇ, ਕਈਆਂ ਦਾ ਰੰਗ ਚੋ ਜਾਣਾ। ਉਧਰ ਝੋਟੇ ਦਾ ਹੋਊਗਾ ਜਨਮ ਦਿਨ ਤੇ ਇੱਥੇ ਲੀਰਾਂ ਦਾ ਮਰਨ ਦਿਨ ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ, ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ ਖਾਸ ਹੋਰ ਬਣਾਇਆ ਜਾਊਗਾ। ਬਰਥਡੇ ਦੇ ਨਾਲ ਨਾਲ ਈਪੀ ਦਾ ਵੀ ਜਸ਼ਨ ਮਨਾਇਆ ਜਾਊਗਾ। ਦੇਖਣ ਵਾਲੇ ਹੋਣਗੇ ਚਿਹਰੇ, ਕਈਆਂ ਦਾ ਰੰਗ ਚੋ ਜਾਣਾ। ਉਧਰ ਝੋਟੇ ਦਾ ਹੋਊਗਾ ਜਨਮ ਦਿਨ ਤੇ ਇੱਥੇ ਲੀਰਾਂ ਦਾ ਮਰਨ ਦਿਨ ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ, ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ ਖਾਸ ਹੋਰ ਬਣਾਇਆ ਜਾਊਗਾ। ਬਰਥਡੇ ਦੇ ਨਾਲ ਨਾਲ ਈਪੀ ਦਾ ਵੀ ਜਸ਼ਨ ਮਨਾਇਆ ਜਾਊਗਾ। ਦੇਖਣ ਵਾਲੇ ਹੋਣਗੇ ਚਿਹਰੇ, ਕਈਆਂ ਦਾ ਰੰਗ ਚੋ ਜਾਣਾ। ਉਧਰ ਝੋਟੇ ਦਾ ਹੋਊਗਾ ਜਨਮ ਦਿਨ ਤੇ ਇੱਥੇ ਲੀਰਾਂ ਦਾ ਮਰਨ ਦਿਨ ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ, ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ ਖਾਸ ਹੋਰ ਬਣਾਇਆ ਜਾਊਗਾ। ਬਰਥਡੇ ਦੇ ਨਾਲ ਨਾਲ ਈਪੀ ਦਾ ਵੀ ਜਸ਼ਨ ਮਨਾਇਆ ਜਾਊਗਾ। ਦੇਖਣ ਵਾਲੇ ਹੋਣਗੇ ਚਿਹਰੇ, ਕਈਆਂ ਦਾ ਰੰਗ ਚੋ ਜਾਣਾ। ਉਧਰ ਝੋਟੇ ਦਾ ਹੋਊਗਾ ਜਨਮ ਦਿਨ ਤੇ ਇੱਥੇ ਲੀਰਾਂ ਦਾ ਮਰਨ ਦਿਨ ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ, ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ ਖਾਸ ਹੋਰ ਬਣਾਇਆ ਜਾਊਗਾ। ਬਰਥਡੇ ਦੇ ਨਾਲ ਨਾਲ ਈਪੀ ਦਾ ਵੀ ਜਸ਼ਨ ਮਨਾਇਆ ਜਾਊਗਾ। ਦੇਖਣ ਵਾਲੇ ਹੋਣਗੇ ਚਿਹਰੇ, ਕਈਆਂ ਦਾ ਰੰਗ ਚੋ ਜਾਣਾ। ਉਧਰ ਝੋਟੇ ਦਾ ਹੋਊਗਾ ਜਨਮ ਦਿਨ ਤੇ ਇੱਥੇ ਲੀਰਾਂ ਦਾ ਮਰਨ ਦਿਨ ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ, ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ ਖਾਸ ਹੋਰ ਬਣਾਇਆ ਜਾਊਗਾ। ਬਰਥਡੇ ਦੇ ਨਾਲ ਨਾਲ ਈਪੀ ਦਾ ਵੀ ਜਸ਼ਨ ਮਨਾਇਆ ਜਾਊਗਾ। ਦੇਖਣ ਵਾਲੇ ਹੋਣਗੇ ਚਿਹਰੇ, ਕਈਆਂ ਦਾ ਰੰਗ ਚੋ ਜਾਣਾ। ਉਧਰ ਝੋਟੇ ਦਾ ਹੋਊਗਾ ਜਨਮ ਦਿਨ ਤੇ ਇੱਥੇ ਲੀਰਾਂ ਦਾ ਮਰਨ ਦਿਨ ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ। ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ ਖਾਸ ਹੋਰ ਬਣਾਇਆ ਜਾਊਗਾ। ਬਰਥਡੇ ਦੇ ਨਾਲ ਨਾਲ ਈਪੀ ਦਾ ਵੀ ਜਸ਼ਨ ਮਨਾਇਆ ਜਾਊਗਾ। ਦੇਖਣ ਵਾਲੇ ਹੋਣਗੇ ਚਿਹਰੇ, ਕਈਆਂ ਦਾ ਰੰਗ ਚੋ ਜਾਣਾ। ਉਧਰ ਝੋਟੇ ਦਾ ਹੋਊਗਾ ਜਨਮ ਦਿਨ ਤੇ ਇੱਥੇ ਲੀਰਾਂ ਦਾ ਮਰਨ ਦਿਨ ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ। ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ ਖਾਸ ਹੋਰ ਬਣਾਇਆ ਜਾਊਗਾ। ਬਰਥਡੇ ਦੇ ਨਾਲ ਨਾਲ ਈਪੀ ਦਾ ਵੀ ਜਸ਼ਨ ਮਨਾਇਆ ਜਾਊਗਾ। ਦੇਖਣ ਵਾਲੇ ਹੋਣਗੇ ਚਿਹਰੇ, ਕਈਆਂ ਦਾ ਰੰਗ ਚੋ ਜਾਣਾ। ਉਧਰ ਝੋਟੇ ਦਾ ਹੋਊਗਾ ਜਨਮ ਦਿਨ ਤੇ ਇੱਥੇ ਲੀਰਾਂ ਦਾ ਮਰਨ ਦਿਨ ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ। ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ ਖਾਸ ਹੋਰ ਬਣਾਇਆ ਜਾਊਗਾ। ਬਰਥਡੇ ਦੇ ਨਾਲ ਨਾਲ ਈਪੀ ਦਾ ਵੀ ਜਸ਼ਨ ਮਨਾਇਆ ਜਾਊਗਾ। ਦੇਖਣ ਵਾਲੇ ਹੋਣਗੇ ਚਿਹਰੇ, ਕਈਆਂ ਦਾ ਰੰਗ ਚੋ ਜਾਣਾ। ਉਧਰ ਝੋਟੇ ਦਾ ਹੋਊਗਾ ਜਨਮ ਦਿਨ ਤੇ ਇੱਥੇ ਲੀਰਾਂ ਦਾ ਮਰਨ ਦਿਨ ਹੋ ਜਾਣਾ।
ਕਹਿੰਦਾ ਹੇਟਰਾਂ ਨੇ ਫੁੱਕ ਜਾਣਾ ਜਿੱਦਾਂ ਫੁੱਕਦਾ ਕੋਈ ਹੱਥ ਲਾ ਨੰਗੀਆਂ ਤਾਰਾਂ ਨੂੰ। ਤੇ ਸਿੰਗਰਾਂ ਨੂੰ ਬੇਨਤੀ ਆ, ਆਪਣੀਆਂ ਡੇਟਾਂ ਡੂਟਾਂ ਚੇਂਜ ਕਰ ਲਓ ਬਾਈ, ਤੁਹਾਡੇ ਉਸਤਾਦ ਦੀ ਈਪੀ ਆ ਰਹੀ ਆ ਗਿਆਰਾਂ ਨੂੰ। ਆ ਮੁੱਕਿਆ ਨਹੀਂ, ਦੇਖ ਲੈ ਦੁਬਾਰਾ ਆ ਗਿਆ। ਉਹ ਜੋ ਟੈਂਪੂ ਟਲੇ ਸਾਈਡ ਨਾਟ ਗਿਆਰਾਂ ਆ ਗਿਆ।
ਜੇ ਰੁਤਬਾ ਦੇਖਣਾ ਨਾ ਮੂਸੇ ਵਾਲੇ ਦਾ, ਤਾਂ ਕਮੈਂਟ ਬਾਕਸ ਚੈੱਕ ਕਰਕੇ ਜਾਇਓ। ਜੇ ਤੁਹਾਨੂੰ ਵੀ ਵੇਟ ਆ ਨਾ ਗਿਆਰਾਂ ਜੂਨ ਨੂੰ ਈਪੀ ਦੀ, ਤਾਂ ਕਮੈਂਟਾਂ 'ਚ Sidhu Moose Wala ਲਿਖ ਕੇ ਜਾਇਓ।
ਗਿਆਰਾਂ ਜੂਨ ਪਹਿਲਾਂ ਹੀ ਖਾਸਾ।